ਜਾਂ ਆਲ ਪੰਜਾਬ ਦੇ ਵਿੱਚ ਪਿਛਲੇ ਸਮੇਂ 'ਚ ਹੜ੍ਹਾਂ ਨਾਲ ਮਾਰ ਜਿਹੜੀ ਹੋਈ ਫਸਲ ਦੀ, ਉਹਦੇ ਸੰਬੰਧ ਵਿੱਚ ਟੋਟਲ ਲੋਕਾਂ ਤੱਕ ਅਜੇ ਪੈਸਾ ਕਿਸਾਨਾਂ ਤੱਕ ਨਹੀਂ ਪਹੁੰਚਿਆ, ਉਹ ਵੀ ਪਹੁੰਚਾਇਆ ਜਾਵੇ। ਉਸ ਤੋਂ ਬਾਅਦ ਗੜਾ ਪਿਆ ਪੰਜਾਬ ਦੇ ਵਿੱਚ, ਗੜੇ ਦਾ ਪੈਸਾ ਅਜੇ ਤੱਕ ਨਹੀਂ ਦਿੱਤਾ। ਅਸੀਂ ਐਗਰੀਕਲਚਰ ਮਿਨਿਸਟਰ ਨੂੰ ਮਿਲੇ, ਸੀਐਮ ਨਾਲ ਗੱਲ ਕੀਤੀ, ਉਹਨਾਂ ਨੇ ਅਫਸਰਾਂ ਨੂੰ ਕਿਹਾ, ਡੀਸੀ ਨੂੰ ਕਿਹਾ, ਉਹਨਾਂ ਨੂੰ ਮਿਲੇ, ਉਹ ਨਹੀਂ ਮਿਲਿਆ ਅਜੇ ਤੱਕ ਇੱਕ ਪੰਜੀ ਵੀ। ਉਸ ਤੋਂ ਬਾਅਦ ਫੰਗਸ ਇੱਕ ਪੈ ਜਾਂਦੀ ਹੈ ਸਬਜ਼ੀ ਨੂੰ, ਜਿਹਦੇ ਵਿੱਚ ਟਮਾਟਰ ਦੀ ਫਸਲ, ਜਿਹਦੇ ਤੇ ਉਹ ਇਹ ਗੱਲ ਕਹਿੰਦੇ ਨੇ ਕਿਸਾਨ ਕਿ ਡੇਢ ਲੱਖ ਰੁਪਈਆ ਤਿਆਰ ਕਰਨ ਤੇ ਲੱਗਦਾ, ਉਹ ਉਹਦੇ ਉਹਦਾ ਵੀ ਇੱਕ ਰੁਪਈਆ ਨਹੀਂ ਅਜੇ ਤੱਕ ਸਰਕਾਰ ਨੇ ਦਿੱਤਾ। ਇਹ ਸਰਕਾਰ ਕੋਲੋਂ ਜ਼ੋਰ ਦੇ ਕੇ ਮੰਗ ਕੀਤੀ ਵੀ ਸਰਕਾਰ ਜਿਹੜੀ ਏ ਇਹ ਇਹ ਟੋਟਲ ਜਿਹੜਾ ਮੁਆਵਜ਼ਾ, ਚਾਹੇ ਅੱਗ ਨਾਲ ਸੜ ਗਈ ਕਣਕਾਂ, ਪਿੱਛੇ ਅੱਗ ਨਾਲ ਬੜੀਆਂ ਸੜ ਗਈਆਂ ਹਨਾ, ਸਰਕਾਰ ਨੇ ਅਜੇ ਤੱਕ ਉਹ ਪੰਜੀ ਵੀ ਨਹੀਂ ਦਿੱਤੀ। ਇਹਦੇ ਵਿੱਚ ਸਾਡਾ ਉਹ ਵੀ ਲਿਖਿਆ ਹੋਇਆ ਕਿ ਪਿਛਲੀਆਂ ਪਿਛਲੇ ਸਮੇਂ 'ਚ ਨੁਕਸਾਨੀਆਂ ਫਸਲਾਂ ਜਿਹੜੀਆਂ ਨੇ, ਉਹਦਾ ਤੁਰੰਤ ਮੁਆਵਜ਼ਾ ਸਰਕਾਰ ਦੇਵੇ, ਜਿਹੜਾ ਸਰਕਾਰ ਨੇ ਇਕੱਤੀ ਮਾਰਚ ਤੱਕ ਕਿਹਾ ਸੀ ਪਾਵਾਂਗੇ, ਇਕੱਤੀ ਮਾਰਚ ਲੰਘ ਗਈ, ਅਜੇ ਤੱਕ ਕਿਤੇ ਨਾਮੋ ਨਿਸ਼ਾਨ ਨਹੀਂ। ਉਹ ਅਸੀਂ ਮੰਗ ਰੱਖੀ ਸਰਕਾਰ ਤੁਰੰਤ ਦੇਵੇ, ਜਲਦੀ ਤੋਂ ਜਲਦੀ ਦੇਵੇ। ਮੈਂ ਤੇ ਕੱਲ੍ਹ ਜਿਹੜੀਆਂ ਖਬਰਾਂ ਲਵਾਈਆਂ, ਉਹਨਾਂ 'ਚ ਇਹ ਕਿਹਾ ਸੀਗਾ ਵੀ ਜਦੋਂ ਭਗਵੰਤ ਮਾਨ ਆਉਂਦੇ ਨੇ ਇੱਥੇ ਸਾਡੇ ਕੰਪਲੈਕਸ ਦਾ ਉਦਘਾਟਨ ਕਰਨ, ਉਹ ਚੈੱਕ ਲੈ ਕੇ ਉਹਨਾਂ ਨੂੰ ਲੋਕਾਂ ਦੇ, ਉਹਨਾਂ ਨੂੰ ਚੈੱਕ ਦੇ ਕੇ ਜਾਣ, ਉਹ ਵੀ ਆਪਣਾ ਗੁਜ਼ਾਰਾ ਸਹੀ ਤਰੀਕੇ ਨਾਲ ਚਲਾ ਸਕਣ, ਪਰ ਉਹ ਨਹੀਂ ਕਰਕੇ ਆਏ। ਤੇ ਸਾਡੀ ਮੰਗ ਹੈ ਕਿ ਜਲਦੀ ਤੋਂ ਜਲਦੀ ਉਹ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਿਨ੍ਹਾਂ ਦੇ ਕਿਸਾਨੀ ਦਾ ਲੱਕ ਟੁੱਟਿਆ ਹੋਇਆ ਤੇ ਫਸਲਾਂ ਖਰਾਬ ਹੋਣ ਦੇ ਨਾਲ। ਉਸ ਤੋਂ ਬਾਅਦ ਸੜਕਾਂ ਦੀ ਬਹੁਤ ਮਾੜੀ ਹਾਲ ਆ। ਸੜਕਾਂ ਦੇ ਸੰਬੰਧ 'ਚ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਸੜਕਾਂ ਜਿਹੜੀਆਂ, ਇਹਨਾਂ ਵਾਸਤੇ ਵੀ ਸਪੈਸ਼ਲ ਫੰਡ ਦਿੱਤਾ ਜਾਵੇ। ਹੜ੍ਹਾਂ ਦੀ ਏਡੀ ਵੱਡੀ ਮਾਰ ਏ, ਹੈ ਤਾਂ ਪੰਜਾਬ ਦੇ ਵਿੱਚ ਵੀ, ਪਰ ਜਿਹੜਾ ਸਾਡਾ ਹਲਕਾ ਸਨੌਰ ਆ, ਸਨੌਰ ਹਲਕੇ ਦੇ ਵਿੱਚ ਕਈ ਨਦੀਆਂ ਨੇ, ਚਾਰ ਪੰਜ ਨਦੀਆਂ ਪੈਂਦੀਆਂ, ਜਿਨ੍ਹਾਂ ਨਦੀਆਂ ਦੀ ਮਾਰ ਨਾਲ ਜਦੋਂ ਹੜ੍ਹ ਆਉਂਦੇ ਨੇ ਸਾਰਾ ਏਰੀਆ ਡੁੱਬ ਜਾਂਦਾ। ਅਜੇ ਸਰਕਾਰ ਸਪੈਸ਼ਲ ਫੰਡ ਦੇਵੇ, ਨਾਲਿਆਂ ਦੀ ਸਫਾਈ ਹੋਵੇ ਜਿਹੜੀ ਅਜੇ ਤੱਕ ਨਹੀਂ ਹੋਈ, ਜਲਦੀ ਸਫਾਈ ਹੋ ਜਿਹੜੀ ਉਹ ਕੀਤੀ ਜਾਵੇ ਕਿ ਲੋਕਾਂ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਇਆ ਜਾ ਸਕੇ। ਤੇ ਇਹਦੇ ਨਾਲ ਹੀ ਅਸੀਂ ਉਹਨਾਂ ਨੂੰ ਹੋਰ ਗੱਲ ਕਹੀ ਇੱਕ ਵੀ ਜਿਹੜੇ ਮਾਈਨਿੰਗ ਹੋ ਰਹੀ ਹੈ, ਅਨਲੀਗਲ ਮਾਈਨਿੰਗ ਹੱਦੋਂ ਵੱਧ ਹੋ ਰਹੀ ਹੈ ਔਰ ਟਿੱਪਰ ਚੱਲ ਰਹੇ ਨੇ, ਜਿਹਦੇ ਕਾਰਨ ਸਮਾਣੇ ਦੇ ਵਿੱਚ, ਸਮਾਣੇ ਤੋਂ ਛੇ ਜਾਨਾਂ ਵੀ ਗਈਆਂ, ਸੱਤਵਾਂ ਡਰਾਈਵਰ ਸੀਗਾ, ਸੱਤ ਅੱਠ ਪਰਿਵਾਰ ਜਿਹੜੇ ਨੇ ਉਹ ਖਤਮ ਹੋ ਗਏ। ਇਸ ਕਰਕੇ ਉਹ ਅਨਲੀਗਲ ਟਿੱਪਰ ਜਿਹੜੇ ਚੱਲ ਰਹੇ ਨੇ, ਉਹਨਾਂ ਦੇ ਵੀ ਸਕੰਜਾ ਜਿਹੜਾ ਉਹ ਡਟ ਕੇ ਕੱਸਿਆ ਜਾਵੇ। ਤੇ ਇਸੇ ਤਰ੍ਹਾਂ ਹੀ ਹੈਗਾ ਆਬਾਦਕਾਰ ਜਿਹੜੇ ਨੇ, ਆਬਾਦਕਾਰਾਂ ਦੀ ਜ਼ਮੀਨਾਂ ਨੇ ਜਿਹੜੀਆਂ, ਉਹ ਸਰਕਾਰ ਧੱਕੇ ਨਾਲ ਛਡਾ ਰਹੀ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਇਹਨੇ ਇੱਕੋ ਹੀ ਕੰਮ ਫੜਿਆ ਕਿ ਉਹਨਾਂ ਕੋਲੋਂ ਜ਼ਮੀਨਾਂ ਜਿਹੜੀਆਂ ਨੇ ਉਹ ਛਡਾਈਆਂ ਜਾਣਗੀਆਂ। ਅਸੀਂ ਕਿਹਾ ਇਹ ਕੰਮ ਰੋਕੋ, ਇਹ ਗਲਤ ਕੰਮ, ਇਹਨੂੰ ਬੰਦ ਕਰੋ। ਫਿਰ ਆਹ ਵਿੱਚ ਲਿਖਿਆ ਹੋਇਆ ਇਹਦੇ ਉੱਤੇ ਸੀ, ਮੈਂ ਕਿਹਾ ਵੀ ਜਿਹੜਾ ਤੁਸੀਂ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਦੇ ਤਿੰਨ ਮਾਰਚ ਤੋਂ ਲੈ ਕੇ ਵੱਡੇ ਪੱਧਰ ਤੇ ਧੱਕਾ ਕੀਤਾ ਸਾਡੇ ਨਾਲ ਉੱਨੀ ਮਾਰਚ ਤੱਕ, ਤੇ ਉਸ ਤੋਂ ਬਾਅਦ ਵੀ ਵੱਧ ਘੱਟ ਬੋਲ ਰਹੇ ਹੋ, ਉਹ ਗਲਤ ਹੋ ਰਿਹਾ। ਸਰਕਾਰ ਆਪਣੇ ਭਾਸ਼ਾ, ਆਪਣਾ ਸਿਸਟਮ ਆ ਜਿਹੜਾ ਸਰਕਾਰ ਚੇਂਜ ਕਰੇ, ਇਹ ਗੋ ਬਹੁਤ ਗਲਤ ਆ। ਇਹਦੇ ਸੰਬੰਧ ਵਿੱਚ ਵੀ ਜਥੇਬੰਦੀਆਂ ਦੇ ਵਿੱਚ ਬਹੁਤ ਵੱਡਾ ਰੋਸ ਹੈ, ਸਾਰੇ ਪੰਜਾਬ ਦੇ ਕਿਸਾਨਾਂ ਵਿੱਚ ਬੜਾ ਵੱਡਾ ਰੋਸ ਹੈ ਕਿ ਸਰਕਾਰ ਨੇ ਧੱਕਾ ਕੀਤਾ।
ਪਹਿਲਾਂ ਤਿੰਨ ਮਾਰਚ ਨੂੰ ਮੀਟਿੰਗ ਤੋਂ ਭੱਜੇ, ਮੈਂ ਸਪੈਸ਼ਲ ਬੋਲ ਕੇ ਵੀ ਉਹਨਾਂ ਨੂੰ ਇਹ ਗੱਲ ਕਹੀ ਆ, ਮੈਂ ਸੀਐਮ ਸਾਹਿਬ ਤੁਸੀਂ ਤਿੰਨ ਤਰੀਕ ਨੂੰ ਮੀਟਿੰਗ ਤੋਂ ਐ ਭੱਜੇ ਜਿਵੇਂ ਜਵਾਕ ਭੱਜ ਜਾਂਦੇ ਆ, ਇਹ ਨਹੀਂ ਹੋਣਾ ਚਾਹੀਦਾ, ਤੁਸੀਂ ਮੁੱਖ ਮੰਤਰੀ ਹੋ ਸਾਡੇ ਪੰਜਾਬ ਦੇ। ਸਾਰੀਆਂ ਗੱਲਾਂ ਖੁੱਲ੍ਹ ਕੇ ਹੋਈਆਂ ਨੇ ਉਹਨਾਂ ਦੇ ਨਾਲ, ਤੇ ਚਲੋ ਉਹਨਾਂ ਨੇ ਵੀ ਗੱਲ ਹਾਸੇ 'ਚ ਪਾ ਕੇ ਕਹੀ, ਕਹਿੰਦੇ ਵੀ ਕੋਈ ਗੱਲ ਨਹੀਂ ਜੀ, ਮੈਂ ਤੁਹਾਡਾ ਲਾਣੇਦਾਰ ਆ, ਤੇ ਜੇ ਹੋ ਵੀ ਜਾਂਦੀਆਂ ਨੇ ਕਈ ਵਾਰ। ਪਰ ਅਸੀਂ ਅੱਜ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਮਾਨ ਸਾਹਿਬ ਇਹਦੇ ਤੇ ਪੂਰੀ ਗੌਰ ਕਰੋ, ਕਿਉਂ ਲਿਖਿਆ ਹੋਇਆ ਸੀ ਇਹਦੇ ਵਿੱਚ। ਇਸੇ ਤਰ੍ਹਾਂ ਹੀ ਹੋਰ ਵੀ ਮੰਗਾਂ ਜਿਹੜੀਆਂ ਨੇ, ਬਿਜਲੀ ਵਾਲੇ ਮੀਟਰ ਜਿਹੜੇ ਨੇ, ਚਿੱਪ ਵਾਲੇ ਚਿੱਪ ਵਾਲੇ ਮੀਟਰ ਆ ਰਹੇ ਨੇ। ਕੱਲ੍ਹ ਕਿ ਅਗਲੇ ਦਿਨ ਉਹ ਖੱਟਰ ਨੇ ਐਲਾਨ ਕਰ ਦਿੱਤਾ ਕਿ ਬਿਜਲੀ ਰੀਚਾਰਜ ਕਰੋ ਤੇ ਬਿਜਲੀ ਬਾਲੋ। ਉਹ ਸਰਕਾਰੀ ਦਫ਼ਤਰਾਂ ਤੋਂ ਸ਼ੁਰੂ ਕਰਕੇ ਹਰ ਘਰ ਤੱਕ ਪਹੁੰਚਾਉਣਗੇ। ਇਸ ਕਰਕੇ ਅਸੀਂ ਡਟ ਕੇ ਇਹਦਾ ਵਿਰੋਧ ਕਰਦੇ ਹਾਂ ਕਿ ਚਿੱਪ ਵਾਲੇ ਮੀਟਰ ਨਾ ਲੱਗਣ ਦਿੱਤੇ ਜਾਣਗੇ। ਪਹਿਲਾਂ ਵੀ ਅਸੀਂ ਲਾਉਂਦੇ ਰਹੇ, ਲਾ ਕੇ ਦਫ਼ਤਰਾਂ 'ਚ ਸੁੱਟਦੇ ਰਹੇ। ਅਗਰ ਜੇਕਰ ਸਰਕਾਰ ਨੇ ਜ਼ਬਰਦਸਤੀ ਲਾਉਣੇ ਚਾਹੇ ਤੇ ਬਿਲਕੁਲ ਇੱਕ ਵੀ ਚਿੱਪ ਵਾਲਾ ਮੀਟਰ ਜਿਹੜਾ ਉੱਥੇ ਨਹੀਂ ਲੱਗਣ ਦੇਵਾਂਗੇ ਪੰਜਾਬ ਦੇ ਵਿੱਚ। ਉਹਦੇ ਤੇ ਸਰਕਾਰ ਗੌਰ ਕਰੇ, ਉਹਨਾਂ ਨੂੰ ਬੰਦ ਕਰੇ। ਪੁਰਾਣੇ ਮੀਟਰ ਜਿਹੜੇ ਨੇ, ਜਿਹੜੇ ਪੁਰਾਣੇ ਮੀਟਰ ਪਹਿਲਾਂ ਚੱਲਦੇ ਆ, ਉਹ ਕਿਹੜੀ ਗੱਲ ਤੋਂ ਬੰਦ ਹੋ ਗਏ? ਜਦੋਂ ਦਫ਼ਤਰਾਂ ਜਾ ਕੇ ਪੁੱਛਦੇ ਆ ਜੀ, ਕਹਿੰਦੇ ਪੁਰਾਣੇ ਆਉਂਦੇ ਨਹੀਂ ਜੀ। ਇਹ ਇੱਥੋਂ ਇਹ ਸ਼ੱਕ ਜ਼ਾਹਰ ਹੁੰਦਾ ਕਿ ਸਾਰਾ ਸਿਸਟਮ ਇਹਨਾਂ ਨੇ ਅਡਾਨੀਆਂ ਨੂੰ ਦਿੱਤਾ ਹੈ। ਅਡਾਨੀਆਂ ਨੇ ਆਪਣੇ ਨਵੇਂ ਮੀਟਰ ਲਿਆ ਕੇ ਬਣਾ ਕੇ ਉਹ ਦਿੱਤੇ, ਪੁਰਾਣੇ ਮੀਟਰ ਜਿਹੜੇ ਸੀ ਉਹ ਬੰਦ ਕਰੀ ਬੈਠੇ ਨੇ। ਸਾਡੀ ਇਹ ਵੀ ਮੰਗ ਆ ਕਿ ਪੁਰਾਣੇ ਮੀਟਰ ਜਿਹੜੇ ਨੇ ਸਰਕਾਰ ਉਹ ਚਾਲੂ ਕਰੇ, ਨਵੇਂ ਮੀਟਰ ਜਿਹੜੇ ਨੇ ਚਿੱਪ ਵਾਲੇ ਉਹ ਬਿਲਕੁਲ ਨਹੀਂ ਲੱਗਣ ਦਿੱਤੇ ਜਾਣਗੇ ਪੰਜਾਬ 'ਚ। ਇਸੇ ਤਰ੍ਹਾਂ ਦੀਆਂ ਤਮਾਮ ਮੰਗਾਂ ਜਿਹੜੀਆਂ ਹਨ ਸਾਡੇ ਪੰਜਾਬ ਨਾਲ ਵੀ ਸੰਬੰਧਿਤ, ਹਲਕੇ ਨਾਲ ਸੰਬੰਧਿਤ, ਸਾਰੀਆਂ ਅੱਜ ਅਸੀਂ ਠੋਕ ਕੇ ਉਹਨਾਂ ਦੇ ਸਾਹਮਣੇ ਰੱਖੀਆਂ ਨੇ, ਮੰਗ ਪੱਤਰ ਦਿੱਤਾ ਤਾਂ ਤੁਹਾਡੇ ਸਾਹਮਣੇ ਵੀ ਮੰਗ ਪੱਤਰ ਹੈ ਸਾਡਾ। ਤੇ ਅਸੀਂ ਹੁਣ ਫਿਰ ਤੁਹਾਡੇ ਚੈਨਲ ਦੇ ਜ਼ਰੀਏ ਵੀ ਇਹ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਜੀ, ਅਸੀਂ ਇਸੇ ਕਰਕੇ ਜੜਾ ਕੇ ਦਿੱਤਾ ਤੁਹਾਨੂੰ ਵੀ ਕਿਤੇ ਕਿਸੇ ਰੱਦੀ ਵਾਲੀ ਟੋਕਰੀ 'ਚ ਨਾ ਸਿੱਟ ਦਿੱਤਾ ਜਾਵੇ, ਜੜਾ ਕੇ ਦਿੱਤਾ ਪੂਰਾ ਫਰੇਮ ਦੇ ਵਿੱਚ ਵੀ ਇਹਦੇ ਨੂੰ ਰਾਤ ਨੂੰ ਪੜ੍ਹ ਲਿਓ। ਉਦੋਂ ਵੀ ਜਦੋਂ ਅਸੀਂ ਦਿੱਤਾ, ਉਦੋਂ ਭਗਵੰਤ ਮਾਨ ਨੇ ਖੁਦ ਪੜ੍ਹਾਇਆ ਸਾਡੇ ਕੋਲੋਂ, ਸਾਨੂੰ ਤਾਂ ਕਹਿੰਦਾ ਵੀ ਪੜ੍ਹ ਕੇ ਦੱਸ ਦਿਓ ਇਹਦੇ 'ਚ ਕੀ ਕੀ ਹੈ, ਤਾਂ ਹੀ ਸਾਰਾ ਮੈਂ ਪੜ੍ਹ ਕੇ ਉਹਨਾਂ ਨੂੰ ਸੁਣਾਈ ਕੱਲੀ ਕੱਲੀ ਗੱਲ ਵੀ ਇਹਦੇ 'ਚ ਆਹ ਕੁਛ ਲਿਖਿਆ ਤੇ ਇਹਦੇ ਤੇ ਗੌਰ ਕਰੋ। ਤੇ ਬਾਕੀ ਹੁਣ ਅੱਗੋਂ ਤੁਹਾਡਾ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਵੀ ਮਿਹਨਤ ਕਰ ਰਹੇ ਹੋ ਤੇ ਸਾਡੀ ਆਵਾਜ਼ ਆ ਜਿਹੜੀ ਅੱਗੇ ਪਹੁੰਚਾਓਗੇ, ਮੈਂ ਤੁਹਾਡਾ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਆਪਣੇ ਸਾਰੇ ਜਿਹੜੇ ਮੇਰੇ ਸਾਥੀ ਨੇ ਬੀਕੇਯੂ ਸ਼ਾਦੀਪੁਰ ਦੇ, ਉਹਨਾਂ ਦਾ, ਉਹ ਵੀ ਜਿਹੜੇ ਦੋ ਦਿਨ ਤੋਂ ਲੱਗੇ ਨੇ ਇਸੇ ਕੰਮ ਦੇ ਵਿੱਚ ਹੀ। ਅੱਜ ਬਹੁਤ ਵੱਡੇ ਪੱਧਰ ਤੇ ਕਾਮਯਾਬੀ ਜਿਹੜੀ ਹੈ ਸਾਨੂੰ ਹਾਸਲ ਹੋਈ ਹੈ, ਕਿਉਂਕਿ ਆਪਣੀ ਗੱਲ ਹੈ ਜਿਹੜੀ ਉਹ ਅਸੀਂ ਕਹਿਣ ਦੇ ਵਿੱਚ ਉੱਥੇ ਕਾਮਯਾਬ ਹੋਏ।
ਢਾਈ ਤਿੰਨ ਸੌ ਵਰਕਰ ਸਾਡਾ।
ਧੰਨਵਾਦ।